ਰੋਲ ਮੁੰਡਿਓ ਓਕੇ ਹਾਂਜੀ ਸਰ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੀ ਹੈ ਕੀ ਸੀ ਮਾਮਲਾ ਸਰ ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਜਿਹਦੇ ਵਿੱਚ ਯੋਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਵੱਲੋਂ ਚਲਾਈ ਹੈ ਮਾਨ ਜੋ ਮੁੱਖ ਮੰਤਰੀ ਸਾਹਿਬ ਵੱਲੋਂ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜਾ ਚਲਾਇਆ ਗਿਆ ਯੋਧ ਇਹਦੇ ਵਿੱਚ ਜਿਹੜੀ ਅਸੀਂ ਕਪੂਰਥਲੇ ਪੁਲਿਸ ਵੱਲੋਂ ਪਹਿਲ ਕਰਨ ਦੀ ਕਾਰਜ ਰਹਿ ਮਾਨ ਜੋ ਗੁਰਵਤੂਰਾ ਜੀ ਐਸਐਸਪੀ ਕਪੂਰਥਲਾ ਦੀ ਸ਼ਰਨਾਰਦੇਸ਼ ਐਟ ਜਿਹੜੀ ਹੈਗਾ ਸਾਡੇ ਭਲਾਤ ਸਬਡਿਵੀਜ਼ਨ ਦੇ ਡੀਐਸਪੀ ਸਾਹਿਬ ਮਨਜੀਤ ਸਿੰਘ ਔਰ ਹਾਈ ਟੈਕ ਨਾਕੇ ਦੇ ਔਰ ਇਹਨਾਂ ਦੇ ਨਾਲ ਸੀਆਈਟੀਮ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਇੱਕ ਪ੍ਰਾਪਤੀ ਹਾਸਲ ਕੀਤੀ ਹੈ ਅਸੀਂ 1 ਕਿਲੋ 500 ਗ੍ਰਾਮ ਹੈਰੋਇਨ ਜਿਹੜੀ ਹੈੀ ਉਹ ਬਰਾਮਦ ਕੀਤੀ ਔਰ ਇਹਦੇ ਨਾਲ ਅਸੀਂ ਤਿੰਨ ਵਿਅਕਤੀ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਹਨ ਜਨ ਦਾ ਦੀਪ ਸਿੰਘ ਹੈਗਾ ਬਰਜਿੰਦਰ ਸਿੰਘ ਔਰ ਸੁਖਵਿੰਦਰ ਸਿੰਘ ਇਹ ਤਿੰਨੇ ਜਿਹੜੇ ਦੋਸ਼ੀ ਹੈਗੇ ਨੇ ਜਲੰਧਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕੋਲ ਇੱਕ ਆਲਟੋ ਕਾਰ ਜਿਹੜੀ ਹੈ ਵਾਈਟ ਕਲਰ ਅਸੀਂ ਬਰਾਮਦ ਕੀਤੀ ਹੈ ਔਰ ਇਹ ਜਿਹੜਾ ਸਾਰਾ ਜਿਹੜਾ ਇਨਸੀਡੈਂਸ ਹੈਗਾ ਜਿਹੜਾ ਅਸੀਂ ਰਿਕਵਰੀ ਰੋਟ ਇੱਕ ਕਿੰਨੋ 500 ਰੁਪਏ ਲਿਖੋ ਨਾ ਇੱਕ ਛੋਟਾ ਜਿਹਾ ਐਕਸੈਡੈਂਟ ਹੋਇਆ ਸੀ ਇਹ ਹਜੇ ਬੈਕਵਾਰਡ ਜਿਹੜਾ ਲਿੰਕਣਾ ਦਾ ਅੰਮ੍ਰਿਤਸਰ ਹੈਗਾ ਪਰ ਅੱਗੇ ਜਿੱਥੇ ਲੈ ਕੇ ਜਲੰਧਰ ਲੈ ਕੇ ਜਾ ਰਹੇ ਸੀ ਸਰ ਪਰਚੇ ਪੈਣਾ ਹੈ ਇਹਦੇ ਵਿੱਚ ਜਿਹੜਾ ਬਲਜਿੰਦਰ ਸਿੰਘ ਹੈਗਾ ਉਹਦੇ ਤੇ ਆਲਰੇਡੀ ਦੋ ਐਨਡੀਪੀ ਸ਼ੇਰ ਦੇ ਪਹਿਲਾਂ ਵੀ ਪਰਚੇ ਹੈਗੇ ਆ ਉਹ ਇੱਕ ਮਾਰਕ ਦਾ ਪਰਚਾ ਹੈ ਪਹਿਲਾਂ ਵੀ ਨਿਕੋਗਾ ਇਹ ਤੇ ਲੈ ਕੇ ਆਇਆ ਪਹਿਲਾਂ ਮੈਂ ਕਿਤੇ ਡਿਲੀਵਰੀ ਕੀਤੀ ਹੈ ਕਿ ਜੀ ਦੇਖੋ ਹੁਣ ਤੱਕ ਦੀ ਜਿਹੜੀਆਂ ਦੀ ਪੁੱਛ ਕੇ ਚਾਹੀਏ ਉਹਦੇ ਵਿੱਚ ਉਹਨਾਂ ਨੇ ਅਸਾਈਨਮੈਂਟਸ ਹੋਰ ਵੀ ਦਿੱਤੀਆਂ ਹੈਗੀਆਂ ਉਹਦੀ ਬ੍ਰਿੰਕੀ ਨਾਲ ਜਿਹੜੀ ਹੈਗੀ ਦੂਰਾਂ ਨੇ ਪੁੱਛ ਕੇ ਸਰ ਪੇ ਜਿਹੜਾ ਬਲਜਿੰਦਰ ਸਿੰਘ ਹੈਗਾ ਇਹ ਬੇਸਿਕਲੀ ਕੈਂਟਰ ਚਲਾਉਂਦਾ ਸੀਗਾ ਔਰ ਜਿਹੜਾ ਦੀਪਸ਼ੀ ਹੈ ਇਹ ਵੇਲਾ ਸੀਗਾ ਇਹਦੇ ਨਾਲ ਕੂਰੀਅਰ ਦਾ ਕੰਮ ਕਰਦਾ ਸੀਗਾ ਇਹਨਾਂ ਦੋਨਾਂ ਦੇ ਨਾਲ ਪ੍ਰੈਕਟਿਸ ਸੀਗਾ ਸਸਟਰ ਪਾਕਿਸਤਾਨੀ ਬੋਰਡ ਮੰਡਾ ਦਾ ਕੰਮ ਕਰਦਾ ਸੀ ਜੇ ਕੁਛ ਵਿੱਚ ਪਤਾ ਨਹੀਂ ਲੱਗਦਾ ਕਿ ਹੋਰੋਂ 파ਰੇ ਜਿਹੜੀਆਂ ਰੂਨ ਲੱਗਦੇ ਨੇ ਦੇਖੋ ਇਹਦੇ ਬੈਕਵਰਡ ਲਿਫਟ ਜਿਹੜੇ ਅਸੀਂ ਜ਼ਰੂਰ ਕੱਢਾਂਗੇ ਬਟ ਇਸ ਟਾਈਮ ਮੈਂ ਡਿਸਕਲੋਜ਼ ਨਹੀਂ ਕਰ ਰਹਾ ਹਾਂ ਰਿਸਪੌਂਸ ਮੇਰੀ ਤਪੀਸ਼ ਪਰਭਾਵ ਤੇ ਸਰ ਸਰ ਰਮਾਂਡਣਾ ਦਾ ਦੋ ਦਿਨ ਦਾ ਲਿਆ ਫਿਰ ਹੋਰ ਉਹ ਲੈ ਕੇ ਬ੍ਰੀਕੀ ਨਾਲ ਕੁਝ ਕੁ ਟੈਕਨੀਕਲ ਐਂਗਲਸ ਆ ਜਿਹੜੀ ਕਾਰ ਆਲਟੋ ਇਹ ਇਹਨਾਂ ਦੀ ਆਪਣੀ ਸੀਗੀ ਜਾਂ ਡ라이ਵਰ ਦੀ ਆਪਣੀ ਗੱਲ ਹੈ ਸਰ ਸਿਰਫ ਉਸੇ ਕੰਮ ਨਹੀਂ ਕਰਦਾ ਤੁਸੀਂ ਦੇਖੋ ਹੁਣ ਇਦਾਂ ਹੀ ਕਰਦੇ ਜਿਹੜੇ ਛਾਤਰ ਹੁੰਦੇ ਨੇ ਤਸਕਰ ਜਿਹੜੇ ਹੁੰਦੇ ਨੇ ਹਮੇਸ਼ਾ ਗੱਡੀ ਬਦਲਦੇ ਨੇ ਡਰਾਈਵਰ ਬਦਲਦੇ ਨੇ ਇਸ ਤਰ੍ਹਾਂ ਸਰ ਤੁਸੀਂ ਕਹਿ ਰਹੇ ਜੀ ਆਪਣੇ ਜਿਹੜੀ ਹਿਰੋਇਨ ਜਿਹੜੀ ਬੜੀ ਮਤਲਬ ਡ੍ਰਪਤ ਤਰੀਕੇ ਨਾਲ ਇਹ ਲੈ ਰੇ ਜਾ ਰਹੇ ਸੀ ਕਿਸ ਤਰ੍ਹਾਂ ਲੈ ਰੇ ਜਾ ਰਹੇ ਸੀ ਇਹ ਦੇਖੋ ਸਾਰੀਆ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਮੈਂ ਇਹਨਾਂ ਦੱਸਦਾ ਆਂ ਆਟੋਕਾਰ ਦੇ ਵਿੱਚ ਇਹ ਲੁਕਾਛ ਪਾ ਕੇ ਰੱਖੀ ਹੋਈ ਸੀ ਜਿਹੜੀ ਸਾਡੇ ਹਾਈ ਟੈਕ ਨਾਲ ਕੇ ਤਾਂ ਬਹੁਤ ਵਧੀਆ ਬਰੀਕੀ ਨਾਲ ਜਿਹੜੀ ਇਹ ਪੁਣ ਹਿਣਾ ਕੋ ਜਿਹੜੀ ਹੈਗੀ ਆ ਉਹ ਕੱਢ ਗਏ ਅਸੀਂ ਜਿਹੜੀ ਹੈਗੀ ਆ ਬਰਾਮਦ ਸਾਡਾ ਸਾਡਾ ਮੇਰਾ ਸਾਡਾ ਪੁੱਛਣਾ ਇਹ ਆ ਜੀ ਤਾਰ ਦੀ ਜਿਹੜੇ ਹਿੱਸੇ ਚ ਜਿਸ ਤਰ੍ਹਾਂ ਉਹ ਲੈ ਰਿਏ ਜੀ ਥੋੜਾ ਬਰੀਫ ਕਰ ਦਿਓ ਸਾਨੂੰ ਕਿਉਂ ਕਿਉਂ ਜੀ ਇਸ ਟੀ ਦੀ ਜਿਹੜੀਆਂ ਚੀਜ਼ਾਂ ਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਨਾ ਉਹ ਤਫਰੀਸ਼ ਦੇ ਵਿੱਚ ਐਫ ਆਈ ਆਰ ਦੇ ਵਿੱਚ ਦਰਜ ਹੋਈ ਹੈ ਨਾ ਉੱਤੇ ਕਮੈਂਟ ਨਹੀਂ ਸਰ ਆਖਰੀ ਕੁਐਸਚਨ ਸਾਡਾ ਇਹ ਦੋ ਤੋਂ ਕੰਮ ਕਰ ਰਿਹਾ ਸੀ ਕੋਈ ਕੁਛ ਇਹ ਆਲਮੋਸਟ ਜਿਹੜੇ ਹੈਗੇ ਆ ਮਹੀਨੇ ਦੋ ਮਹੀਨੇ ਪਹਿਲੇ ਸੀ ਕਮਰਸ਼ੀਅਲ ਦਾ ਜਿਹੜਾ ਹੈਗਾ ਇਹ ਇਹ ਤਿੰਨਵੀਂ ਡਿਲੀਵਰੀ ਸੀ ਇਹਨਾਂ ਦੀ ਇਹ ਹੁਣ ਤੱਕ ਦੀ ਜਿਹੜੀ ਹੈਗੀ ਹੈ ਜੋ ਪੁੱਛ ਕੇ ਦਰਾਨਾ 30 ਇੰਚ ਦੇ ਪੁੱਛ